ਚਲੋ ਛੱਡੋ ਹੁਣ, ਤੁਸੀਂ ਗੱਲਾਂ ਹੀ ਮਾਰੀ ਜਾਣੀਆਂ ਕਿ ਭੈਣ ਨੂੰ ਕੁਝ ਦੇ ਕੇ ਵੀ ਤੋਰੋਗੇ?
ਉਹ ਆਹੋ ਆਹੋ ਪਤਾ ਮੈਨੂੰ ਭੈਣ, ਅੱਜ ਤੇ ਫਿਰ ਮੋਟੀ ਦਿਹਾੜੀ ਬਣੀ ਹੋਣੀ ਆ। ਆਲਾ ਚੱਕ। ਉਹ ਯਾਰ ਕਿੰਨੀ ਦੇਰ ਲੱਗਣੀ ਆ? ਤੈਨੂੰ ਪਤਾ ਸਫ਼ਰ ਇੰਨਾ ਲੰਬਾ ਵਾ, ਜੇ ਆਪਾਂ ਇੱਥੋਂ ਇੰਨੀ ਲੇਟ ਨਿਕਲਾਂਗੇ ਤਾਂ ਉੱਥੇ ਕਿੰਨੇ ਵਜੇ ਪਹੁੰਚਣਾ ਆਪਾਂ?
ਉਹ ਕੀ ਰੌਲਾ ਪਾਇਆ ਹੈ ਤੁਸੀਂ? ਚੁੱਪ ਕਰਕੇ ਬੈਠੇ ਰਹੋ, ਮੈਂ ਹਜੇ ਤਿਆਰ ਨਹੀਂ, ਮੈਨੂੰ ਹਜੇ ਟਾਈਮ ਲੱਗਣਾ ਹੈ। ਨਾਲੇ ਤੁਹਾਨੂੰ ਪਤਾ ਨਹੀਂ ਕਾਹਲੀ ਕਿਉਂ ਇੰਨੀ ਪਈ ਹੁੰਦੀ ਹੈ। ਦੀਦੀ ਤੇ ਹਜੇ ਇੱਥੇ ਹੈ, ਦੀਦੀ ਕਿਹੜਾ ਚਲੇ ਗਏ ਹੋਏ ਆ?
ਉਹ ਦੀਦੀ ਨੇ ਇੱਥੇ ਰਹਿਣਾ ਵਾ, ਬੰਨਤੀ ਰੱਖੜੀ ਤਾਂ ਹੁਣ ਉਹਨੇ ਆਪਣੇ ਘਰ ਹੀ ਜਾਣਾ ਵਾ। ਯਾਰ ਤੂੰ ਛੇਤੀ ਕਰ, ਆਪਾਂ ਲੇਟ ਨਾ ਹੋ ਜਾਈਏ। ਲੈ ਆ ਚੂੜੀਆਂ ਕਿਹੜੀਆਂ ਪਾ ਲੀਆਂ ਵਾ? ਤੈਨੂੰ ਮੈਂ ਕਿਹਾ ਤੇ ਸੀ ਆ ਸੋਨੇ ਵਾਲੀਆਂ ਪਾਈ।
ਤੁਹਾਨੂੰ ਕੁਝ ਸਮਝ ਨਹੀਂ ਲੱਗਦੀ ਵੀ ਅੱਜ ਕੱਲ ਮਾਹੌਲ ਕਿੱਦਾਂ ਦਾ ਹੈਗਾ।
ਉਹ ਮਾਹੌਲ ਕੀ ਆ, ਗੱਡੀ ਵਿੱਚ ਤੇ ਆਪਾਂ ਜਾਣਾ ਵਾ।
ਤੇ ਇਹਨਾਂ ਚੂੜੀਆਂ ਨੂੰ ਕੀ ਹੋਇਆ?
ਆਹ ਚੂੜੀਆਂ ਮੈਂ ਕਿੰਨੀ ਵਾਰੀ ਕਿਹਾ ਨਹੀਂ ਪਾਉਣੀਆਂ, ਜਦ ਸੋਨੇ ਦੀਆਂ ਹੈਗੀਆਂ ਉਹ ਕਿਉਂ ਨਹੀਂ ਪਾਈ ਜਾਂਦੀਆਂ?
ਮੈਂ ਨਹੀਂ ਪਾਣੀਆਂ ਸੋਨੇ ਦੀਆਂ ਚੂੜੀਆਂ, ਮੈਨੂੰ ਡਰ ਆਉਂਦਾ।
ਚੱਲ ਚੂੜੀਆਂ ਦਾ ਤੇ ਮੈਂ ਮੰਨ ਲਿਆ, ਤੇ ਮੁੰਦਰੀਆਂ?
ਮੁੰਦਰੀਆਂ ਨਾ ਮੈਂ ਲੋਕਰ ਚ ਲਿਆਣਾ ਹੀ ਭੁੱਲ ਗਈ ਆ।
ਯਾਰ ਇੱਕ ਅੱਧੀ ਘਰ ਵੀ ਰੱਖ ਲਿਆ ਕਰ ਹਾਂ, ਸਾਰੀਆਂ ਲੋਕਰ ਵਿੱਚ ਜਮ੍ਹਾਂ ਕਰਾਤੀਆਂ ਵਾ।
ਤੇ ਗਹਿਣਾ ਲੋਕਰ 'ਚ ਹੀ ਹੁੰਦਾ।
ਉਹ ਇੱਕ ਅੱਧਾ ਘਰ ਵੀ ਹੋਣਾ ਚਾਹੀਦਾ ਵਾ, ਬੰਦੇ ਨੇ ਆਣਾ ਜਾਣਾ ਹੋਵੇ ਪਾ ਤੇ ਸਕੇ ਕਿ ਪਹਿਲਾਂ ਬੈਂਕ ਜਾਵੇ ਲਿਆਉਣ।
ਮੈਂ ਜਾਣਾ ਵੀ ਕਿੱਥੇ ਹੁੰਦਾ? ਆਪ ਤੇ ਤੁਸੀਂ ਦਿੱਲੀ ਬੈਠੇ ਹੁੰਦੇ ਹੋ, ਜਦੋਂ ਤੁਸੀਂ ਦਿੱਲੀਓਂ ਇੱਥੇ ਆਣਾ ਹੁੰਦਾ ਤੁਹਾਡੇ ਨਾਲ ਹੀ ਤਾਂ ਮੈਂ ਕਿਤੇ ਘੁੰਮਣ ਫਿਰਨ ਜਾਂਦੀ ਆ। ਮੈਨੂੰ ਤੇ ਘਰਾਂ ਦੇ ਕੰਮ ਤੋਂ ਵਿਹਲ ਨਹੀਂ ਮਿਲਦੀ, ਕਦੀ ਉਹ ਕੰਮ ਕਰ ਲੈ, ਕਦੀ ਉਹ ਕੰਮ ਕਰ ਲੈ।
ਉਹ ਤੈਨੂੰ ਕਿੰਨੀ ਵਾਰੀ ਕਿਹਾ ਵਾ, ਆ ਤੇਰੇ ਕੋਮਲ ਹੱਥ ਕੰਮ ਕਰਨ ਨੂੰ ਥੋੜੀ ਬਣੇ ਆ, ਕੋਈ ਕੰਮ ਵਾਲੀ ਲਾ ਲਾ, ਉਹਨੂੰ ਕਿਹਾ ਕਰ ਕੰਮ ਕਰਿਆ ਕਰ ਸਾਰਾ।
ਹਾਏ ਹਾਏ, ਕੰਮ ਵਾਲੀ ਮੈਂ ਲਾ ਲਾਂ? ਉਹ ਕੰਮਾਂ ਵਾਲਿਆਂ ਨੂੰ ਪਤਾ ਐਡੇ ਐਡੇ ਮੂੰਹ ਅੱਡੇ ਐ। ਮੈਂ ਕੋਈ ਇੱਕ ਕੰਮ ਬਸ ਨਹੀਂ ਲਵਾਉਣਾ, ਘਰ ਦੇ ਦਸ ਕੰਮ ਐ ਤੇ ਦਸਾਂ ਕੰਮਾਂ ਦਾ ਹਿਸਾਬ ਲਾਓ ਇੱਕ ਹਜ਼ਾਰ ਦੇ ਹਿਸਾਬ ਨਾਲ ਕਿੰਨਾ ਹੋ ਗਿਆ? ਪੂਰੇ ਦਸ ਹਜ਼ਾਰ ਰੁਪਏ।
ਯਾਰ ਤੂੰ ਪੈਸੇ ਦੀ ਪਰਵਾਹ ਕਿਉਂ ਕਰਦੀ ਆ? ਆ ਮੈਂ ਕਮਾਉਣ ਵਾ ਤੇਰੇ ਵਾਸਤੇ ਤੇ ਬੱਚਿਆਂ ਵਾਸਤੇ ਕਮਾਉਣ ਵਾ, ਤੂੰ ਮੇਰੇ ਹੁੰਦੇ ਨਾ ਪੈਸੇ ਦੀ ਪਰਵਾਹ ਨਾ ਕਰਿਆ ਕਰ। ਉਹ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵਾ, ਆਪਣੀਆਂ ਸਹੇਲੀਆਂ ਵੱਲ ਵੇਖ ਕਿੰਨਾ ਘੁੰਮਦੀਆਂ ਫਿਰਦੀਆਂ ਵਾ, ਤੂੰ ਵੀ ਉਹਨਾਂ ਨਾਲ ਘੁੰਮਿਆ ਫਿਰਿਆ ਕਰ, ਇੰਜੋਏ ਕਰਿਆ ਕਰ, ਪੈਸੇ ਦੀ ਪਰਵਾਹ ਨਾ ਕਰਿਆ ਕਰ। ਉਹਨਾਂ ਵਾਂਗੂ ਨਾ ਤੂੰ ਵੀ ਕਿੱਟੀ ਪਾਰਟੀ ਤੇ ਜਾਇਆ ਕਰ, ਤੂੰ ਤਾਂ ਨਾ ਬਸ ਆ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਲੱਗੀ ਰਹਿੰਦੀ ਆ।
ਮੈਂ ਇੰਜੋਇਮੈਂਟ ਕਰਨ ਚਲੇ ਜਾਂਦੀ ਆ, ਕਿੱਟੀ ਪਾਰਟੀਆਂ ਤੇ ਮੈਂ ਚਲੇ ਜਾਂਦੀ ਆ, ਪਰ ਮੰਮੀ ਦਾ ਖਿਆਲ ਕੌਣ ਰੱਖੇਗਾ?
ਉਹ ਮੰਮੀ ਦਾ ਖਿਆਲ ਰੱਖਣ ਨੂੰ ਭਾਬੀ ਹੈਗੀ ਤੇ ਆ, ਆਪੇ ਵੇਖ ਲਿਆ ਕਰੂਗੀ ਉਹ।
ਅਸੀਂ ਤੇ ਅੱਡ ਆਂ।
ਉਹ ਆਡਿਆਂ ਤੇ ਫੇਰ ਕੀ ਹੋਇਆ, ਜਾਣ ਲੱਗੇ ਬਸ ਇੱਕ ਆਵਾਜ਼ ਮਾਰਦਿਆ ਕਰ ਬਸ।
ਤੁਸੀਂ ਨਾ ਸਾਰੀਆਂ ਗੱਲਾਂ ਛੱਡੋ, ਪਹਿਲਾਂ ਮੈਨੂੰ ਦੱਸੋ ਦੀਦੀ ਨੂੰ ਕੀ ਦੇ ਕੇ ਤੋਰਨਾ ਜੇ?
ਓਹੋ, ਦੀਦੀ ਦੀ ਪਰਵਾਹ ਤੂੰ ਨਾ ਕਰ, ਜੋ ਮੈਂ ਦੇਣਾ ਆਪੇ ਦੇ ਲੂੰਗਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਕਿੰਨੀ ਵਾਰੀ ਕਿਹਾ ਮੈਂ, ਆ ਛੋਟੇ ਜਿਹੇ ਏਅਰਿੰਗ ਨਾ ਪਾਇਆ ਕਰ, ਜਿਹੜੇ ਮੈਂ ਤੈਨੂੰ ਵੱਡੇ ਬਣਾ ਕੇ ਦਿੱਤੇ ਆ ਹੁਣ, ਉਹ ਕਿਉਂ ਨਹੀਂ ਪਾਏ?
ਮੇਰੇ ਕੋਲ ਨਾ ਐਡੇ ਵੱਡੇ ਏਅਰਿੰਗਸ ਨਹੀਂ ਪੈਂਦੇ, ਮੇਰੇ ਕੰਨ ਦਰਦ ਕਰਨ ਲੱਗ ਪੈਂਦੇ ਆ।
ਉਹ ਨਹੀਂ ਨਹੀਂ, ਮੈਨੂੰ ਨਹੀਂ ਇਹ ਚੀਜ਼ਾਂ ਦਾ ਪਤਾ, ਤੂੰ ਬਸ ਉਹੀ ਏਅਰਿੰਗ ਪਾ।
ਹੋਰ ਭਾਬੀ ਜੀ, ਵੀਰੇ ਦਾ ਸੁਣਾਓ, ਕੰਮ ਕਾਰ ਠੀਕ ਆ ਹੁਣ?
ਹਾਂ ਠੀਕ ਹੈ, ਇਸ ਤਰ੍ਹਾਂ ਹੀ ਹੈ। ਹੁਣ ਤੈਨੂੰ ਪਤਾ ਨਵੀਂ ਜਗ੍ਹਾ ਤੇ ਹੁਣ ਕੰਮ ਸ਼ੁਰੂ ਕੀਤਾ, ਥੋੜਾ ਬਹੁਤਾ ਤੇ ਹੁੰਦਾ ਹੀ ਹੈ ਨਾ। ਬਾ ਬਾਕੀ ਹੁਣ ਹੋ ਜਾਏਗਾ ਹੌਲੀ ਹੌਲੀ, ਕੋਈ ਗੱਲ ਨਹੀਂ।
ਅੱਛਾ। ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਨਾ ਕਰੋ। ਅੱਗੇ ਵੀ ਤੇ ਵੀਰਾ ਨੌਕਰੀ ਕਰਦਾ ਹੀ ਸੀਗਾ, ਇੰਨੇ ਸਾਲ ਉੱਥੇ ਕੀਤੀ, ਹੁਣ ਨਹੀਂ ਉੱਥੇ ਸਰਿਆ ਵਰਿਆ, ਤਾਂ ਕਰਕੇ ਉਹ ਨਵੀਂ ਜਗ੍ਹਾ ਉਹਨਾਂ ਨੇ ਲੱਭ ਲਈ ਆ।
ਹੂੰ।
ਤੇ ਤਾਂ ਹੀ ਉਹ ਫਟਾਫਟ ਮੈਂ ਰਾਤੀ ਆ ਗਈ ਸੀ, ਮੈਂ ਬੰਨ੍ਹਤੀ। ਮੈਨੂੰ ਪਤਾ ਸੀਗਾ ਵੀਰੇ ਨੇ ਜਾਣਾ ਸਵੇਰੇ ਕੰਮ ਤੇ, ਨਵੀਂ ਨੌਕਰੀ ਹੈ ਨਾ, ਛੁੱਟੀ ਵੀ ਨਹੀਂ ਲੈ ਸਕਦੇ।
ਤੇ ਹੋਰ ਕੀ, ਚੰਗਾ ਆਇਆ ਤੂੰ ਰਾਤੀ ਆ ਗਈ। ਅਵੇਲਾ ਸਵੇਰੇ ਸਵੇਰੇ ਉਹਨੂੰ ਆਪਣਾ ਨਿਕਲ ਕੇ ਟਾਈਮ ਨਾਲ, ਤੂੰ ਰਾਤੀ ਬੰਨਤੀ ਹੀ, ਸਵੇਰੇ ਵਧੀਆ ਹੋ ਗਿਆ।
ਮੇਰੀ ਵੀਰੇ ਨਾਲ ਤੇ ਪਹਿਲਾਂ ਹੀ ਗੱਲ ਹੋ ਗਈ ਸੀਗੀ। ਉਹ ਕਹਿੰਦੇ ਸੀਗੇ, ਭੈਣੇ ਤੂੰ ਰਾਤੀ ਆ ਜੀ, ਇੱਕ ਰਾਤ ਰਹਿ ਜਾਵੀਂ ਨਾਲੇ ਤੇ ਨਾਲੇ ਮੈਨੂੰ ਰੱਖੜੀ ਬੰਨ੍ਹ ਜਾਵੀਂ। ਨਵਾਂ ਕੰਮ ਆ, ਫਿਰ ਅਗਲੇ ਕੀ ਕਹਿੰਦੇ ਆ, ਸੌ ਗੱਲਾਂ ਕੱਢ ਕਰ ਦਿੰਦੇ ਆ, ਫਿਰ ਚੰਗਾ ਨਹੀਂ ਲੱਗਦਾ।
ਤੇ ਹੋਰ ਕੀ, ਤੈਨੂੰ ਪਤਾ ਛੁੱਟੀ ਤੇ ਮਿਲ ਨਹੀਂ ਸਕਦੀ।
ਭਾਬੀ, ਆ ਸਾਹਿਲ ਕੀ ਰੌਲਾ ਪਾਉਂਦੇ ਆ ਵਾ, ਤਿਆਰ ਹੋਵੋ ਤਿਆਰ ਹੋਵੋ, ਕਿੱਥੇ ਚੱਲੇ ਆ ਇਹ?
ਉਹਨੇ ਜਾਣਾ ਆਪਣੇ ਸਹੁਰੇ ਅੱਜ।
ਸਹੁਰੇ? ਲੈ ਦੱਸ, ਰਾਤੀ ਤੇ ਆਇਆ ਵਾ, ਥੱਕ ਗਿਆ ਹੋਣਾ ਵਾ। ਅੱਗੇ ਵੀ ਤੇ ਸੋਨੀਆ ਕੱਲੀ ਜਾਂਦੀ ਸੀਗੀ ਤੇ ਐਤਕੀ ਵੀ ਚੱਲ ਜਾਂਦੀ। ਉਹ ਵਿਚਾਰਾ ਥੱਕਿਆ ਹਾਰ ਆਇਆ ਵਾ, ਹੁਣ ਫੇਰ ਡਰਾਈਵ ਕਰਕੇ ਇੰਨੀ ਦੂਰ ਜਾਊਗਾ ਚੰਡੀਗੜ੍ਹ।
ਉਹ ਕੋਈ ਥੱਕਿਆ ਹਾਰਾ ਨਹੀਂ ਆਇਆ, ਉਹਦੀ ਵਹੁਟੀ ਨੇ ਕਿਹਾ ਜਾਣਾ ਤੇ ਬਸ ਜਾਣਾ। ਉਹ ਸਹੁਰੇ ਜਾਣ ਵਾਸਤੇ ਉਹਨੂੰ ਕੋਈ ਥਕਾਵਟ ਨਹੀਂ ਹੁੰਦੀ, ਤੇ ਜੇ ਕੋਈ ਹੋਰ ਕਹਿ ਦੇਵੇ ਤੇ ਉਹਦੇ ਕੋਲ ਉੱਠਿਆ ਨਹੀਂ ਜਾਂਦਾ। ਉਹ ਇਹਦੀ ਜਨਾਨੀ ਨੇ ਜੋ ਕਿਹਾ ਵੈ ਤੇ ਉਹ ਹੁਣ ਉਹ ਕਿੱਦਾਂ ਨਾ ਕਰ ਦੇਵੇ।
ਗੱਲ ਤੇ ਤੁਹਾਡੀ ਸਹੀ ਆ।
ਜਨਾਨੀ ਨਾਲ ਜ਼ਿਆਦਾ ਚਾਅ ਤੇ ਉਹਨੂੰ ਚੜਿਆ ਆਇਆ ਈ।
ਮੇਰੀ ਗੱਲ ਸੁਣੋ, ਹੁਣ ਨਾ ਆਪਾਂ ਵੀ ਚੱਲਦੇ ਆਂ, ਇੱਕ ਦਿਨ ਤੇ ਹੋ ਗਿਆ ਵਾ, ਤੁਹਾਨੂੰ ਪਤਾ ਸਾਰਾ ਉੱਥੋਂ ਦਾ ਸਿਸਟਮ ਖਰਾਬ ਹੋ ਜਾਂਦਾ ਮੇਰੇ ਸਹੁਰੇ ਵੀ। ਤੇ ਮੈਂ ਚੱਲਾਂ ਫਿਰ, ਇਸ਼ਿਕਾ ਪਤਾ ਨਹੀਂ ਕਿੱਥੇ ਹੈਗੀ ਆ।
ਮੰਮੀ, ਮੈਂ ਇੱਥੇ ਹੈਗੀ ਆ, ਮੈਂ ਹੋਰ ਕਿੱਥੇ ਜਾਣਾ ਮੈਂ? ਤੇ ਚਲੋ ਹੁਣ ਘਰ ਚਲੀਏ, ਕੱਲ ਮੇਰਾ ਪੇਪਰ ਹੈਗਾ, ਮੈਂ ਰਿਵੀਜ਼ਨ ਵੀ ਕਰਨੀ ਆ।
ਲੈ ਇਸ਼ਿਕਾ, ਇੰਨੀ ਕਾਹਲੀ, ਫਿਰ ਕੀ ਹੋ ਗਿਆ?
ਨਹੀਂ ਮਾਮੀ, ਬੜਾ ਟਾਈਮ ਹੋ ਗਿਆ, ਨਾਲੇ ਮੈਂ ਘਰ ਜਾ ਕੇ ਪੜ੍ਹਨਾ ਵੀ ਹੈਗਾ।
ਉਹ ਕੋਈ ਨਹੀਂ, ਘੰਟਾ ਦੋ ਘੰਟੇ ਹੋਰ ਰੁਕ ਜਾਓ ਠਹਿਰ ਕੇ। ਅੱਛਾ ਪਹਿਲੇ ਮੈਨੂੰ ਦੱਸ, ਇੱਧਰ ਆ, ਪਿੱਛੇ ਪਿੱਛੇ ਲੁਕੀ ਜਾਨੀ, ਇੱਧਰ ਆ। ਤੂੰ ਮੈਨੂੰ ਦੱਸ ਤੂੰ ਹੁਣ ਖਾਣਾ ਕੀ ਹੈ?
ਬਸ ਮਾਮੀ, ਸਵੇਰੇ ਹੀ ਅਜੇ ਤੁਸੀਂ ਆਲੂ ਦੇ ਪਰੌਂਠੇ ਖਵਾਏ ਐ।
ਉਹ ਤੇ ਸਵੇਰ ਦਾ ਨਾਸ਼ਤਾ ਸੀ, ਤੂੰ ਜਲਦੀ ਦੱਸ ਕੀ ਖਾਣਾ ਹੈ?
ਨਹੀਂ ਨਹੀਂ ਮਾਮੀ, ਮੇਰਾ ਤੇ ਨਾ ਢਿੱਡ ਹੀ ਫਟਣ ਤੇ ਆ ਗਿਆ ਵਾ।
ਉਹ ਕੋਈ ਨਹੀਂ ਫਟਦਾ।
ਤੀ ਸਵੇਰ ਦਾ ਕੁਛ ਕਦੀ ਇਹ ਖਾ ਲੈ, ਕਦੀ ਉਹ ਖਾ ਲੈ।
ਤੈਨੂੰ ਪਤਾ ਤੇ ਹੈਗਾ ਤੇਰੀ ਮਾਮੀ ਨੂੰ ਕੁਕਿੰਗ ਦਾ ਇੰਨਾ ਸ਼ੌਂਕ ਹੈਗਾ ਵਾ, ਜਦੋਂ ਆਪਾਂ ਆਈਏ ਨਾ ਬਸ ਰਸੋਈ 'ਚ ਵੜ ਜਾਂਦੇ, ਕਦੀ ਕੁਛ ਬਣਾ ਕੇ ਲਿਆਉਣਾ, ਕਦੀ ਕੁਛ ਬਣਾ ਕੇ ਲਿਆਉਣਾ।
ਤੇ ਪਤਾ ਕਿਵੇਂ ਲੱਗੇ, ਤੇ ਪਤਾ ਕਿਵੇਂ ਲੱਗੇਗਾ ਮੰਮੀ ਘਰ ਆਏ ਆ?
ਇਹਨਾਂ ਦਾ ਤੇ ਚਾਅ ਹੀ ਨਹੀਂ ਮੁੱਕਦਾ।
ਅੱਛਾ ਕੀ ਖਾਣਾ, ਨੂਡਲ ਬਣਾਵਾਂ?
ਸਹੀ ਗੱਲ।
ਚਲੋ ਜੇ ਕਹਿੰਦੇ ਹੀ ਪਏ ਹੋ ਤੇ ਬਣਾ ਹੀ ਲਓ ਫਿਰ। ਆ ਲੈ ਵੇਖਿਆ ਨਾ।
ਆਹੋ, ਤੂੰ ਨਿਊਡਲ ਖਾਣੇ ਆ। ਮੇਰੀ ਗੱਲ ਸੁਣੋ ਭਾਬੀ, ਮੈਂ ਹੁਣ ਥੱਲੇ ਜਾਵਾਂ, ਬਾਅਦ ਚੋਂ ਇਹ ਨਾ ਹੋਵੇ ਕਿ ਮੈਨੂੰ ਕਹਿਣ ਲੱਗ ਪੈਣ ਉੱਪਰ ਹੀ ਬੈਠੀ ਆ, ਥੱਲੇ ਤੇ ਆਈ ਨਹੀਂ, ਜਿਆਦੀ ਪਿਆਰੀ ਭਾਬੀ ਤੇ ਆ ਵਾ, ਉਹ ਤੇ ਐਵੇਂ ਹੀ ਆ, ਉਹਨੂੰ ਤੇ ਪੁੱਛਦੀ ਨਹੀਂ ਆ।
ਲੈ ਤੇ ਉਹਨੂੰ ਚੰਗੀ ਤਰ੍ਹਾਂ ਤਿਆਰ ਹੋ ਲੈਂਦੇ ਹਾਂ, ਤੂੰ ਜ਼ਰੂਰ ਜਾ ਕੇ ਰੰਗ 'ਚ ਭੰਗ ਪਾਉਣਾ ਈ ਹਨਾ।
ਹੋ ਗਈ ਹੋਣੀ ਤਿਆਰ ਮਹਾਰਾਣੀ, ਵੇਖਾਂ ਤੇ ਸਹੀ ਕੀ ਤਿਆਰ ਹੋਈ ਆ।
ਉਹ ਤਿਆਰ ਦੀ ਤੂੰ ਛੱਡ, ਸਾਹਿਲ ਨੇ ਆਪੇ ਕਹਿਣਾ ਆਹ ਨੀ ਇਹ ਲਾ ਕੇ ਉਹ ਪਾ, ਇਹ ਲਾ ਕੇ ਉਹ ਪਾ। ਉਹਦੇ ਤੇ ਆਪਣੇ ਨਖਰੇ ਬੜੇ ਆ, ਕਿਤੇ ਉਹਦੀ ਵਹੁਟੀ ਦੇ ਕਿਤੇ ਅੱਧੀ ਅਧੂਰੀ ਤਿਆਰ ਨਾ ਹੋ ਜਾਵੇ, ਨਵੀਂ ਦੁਲਹਨ ਬਣਾਉਣਾ ਉਹਨੇ ਉਹਨੂੰ।
ਮੈਂ ਤੇ ਇਹ ਕਹਿੰਨੀ ਆ, ਇੰਨੀ ਤੇ ਦਾਲ ਨਹੀਂ ਥੱਲੇ ਲੱਗੀ ਜਿੰਨਾ ਮੇਰਾ ਭਰਾ ਥੱਲੇ ਲੱਗ ਗਿਆ।
ਆ ਵੇਖ ਲੈ।
ਭਾਬੀ, ਇਹ ਉਹੀ ਭਰਾ ਵਾ ਜਿਹੜਾ ਤੁਹਾਡੀ ਛੋਟੀ ਛੋਟੀ ਗੱਲ ਤੇ ਨੁਕਸੇ ਕੱਢਦਾ ਹੁੰਦਾ ਸੀ, ਆਹ ਚੀਜ਼ ਚੰਗੀ ਨਹੀਂ ਬਣੀ, ਆਹ ਮੋਟੀਆਂ ਰੋਟੀਆਂ ਵਾ, ਆਹ ਚੌਲ ਕੱਚੇ ਰਹਿ ਗਏ ਆ। ਹੁਣ ਤੇ ਜੋ ਮਰਜ਼ੀ ਦੇ ਦੋ, ਬਈ ਵੀ ਖਾ ਲੈਂਦਾ ਵਾ, ਮੋਟੀ ਰੋਟੀ ਵੀ ਲੰਘ ਜਾਂਦੀ ਆ, ਕੱਚੀਆਂ ਚੀਜ਼ਾਂ ਵੀ ਲੰਘ ਜਾਂਦੀਆਂ ਵਾ। ਜ਼ਿਆਦਾ ਤੇ ਮੈਡਮ ਨੂੰ ਬਾਹਰ ਦੀਆਂ ਹੀ ਸੈਰਾਂ ਕਰਵਾਉਂਦਾ ਵਾ।
ਲੈ ਹੁਣ ਤੇ ਤੈਨੂੰ ਪਤਾ ਪੰਦਰਾਂ ਦਿਨਾਂ ਬਾਅਦ ਦਿੱਲੀਓਂ ਆ ਜਾਂਦਾ ਈ, ਦੋ ਕੁ ਦਿਨ ਲਾ ਜਾਂਦਾ ਈ ਤੇ ਬਸ ਬਾਹਰ ਹੀ ਤੁਰੇ ਰਹਿੰਦੇ ਈ। ਉਹਦੀ ਤਾਂ ਅੱਡੀ ਥੱਲੇ ਲੱਗਦੀ ਨਹੀਂ, ਉਹਦੇ ਪੈਰਾਂ ਥੱਲੇ ਫੁੱਲ ਹੀ ਵਿਛਾਈ ਜਾਂਦਾ, ਫੁੱਲ ਹੀ ਵਿਛਾਈ ਜਾਂਦਾ। ਤੇ ਮੰਮੀ ਵਿਚਾਰੇ ਆਵਾਜ਼ਾਂ ਹੀ ਮਾਰਦੇ ਰਹਿੰਦੇ, ਪੁੱਛਦੇ ਹੀ ਰਹਿੰਦੇ ਕਿੱਧਰ ਆਏ ਹੋ ਤੇ ਕਿੱਧਰ ਚੱਲੇ ਹੋ। ਉਹਨਾਂ ਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ। ਫਿਰ ਮੈਨੂੰ ਥੱਲੇ ਜਾ ਕੇ ਉਹਨਾਂ ਦਾ ਧਿਆਨ ਰੱਖਣਾ ਪੈਂਦਾ।
ਨਾ ਤੇ ਬਾਹਰ ਜਾਂਦੇ ਤੇ ਮੰਮੀ ਵਾਸਤੇ ਨਹੀਂ ਕੁਛ ਲੈ ਕੇ ਆਉਂਦੇ?
ਉਹ ਲਿਆਂਦੇ ਐ ਤੇ ਮੰਮੀ ਕੋ ਇਸ ਉਮਰ ਵਿੱਚ ਬਾਹਰ ਦੀਆਂ ਖਾਧੀਆਂ ਜਾਣੀਆਂ।
ਗੱਲ ਵੀ ਸਹੀ ਆ। ਭਾਬੀ, ਮੇਰੀ ਗੱਲ ਸੁਣੋ, ਹੁਣ ਮੈਂ ਚੱਲਾਂ, ਜੇ ਇਹਨੇ ਸੁਣ ਲਿਆ ਨਾ ਚੁਗਲਖੋਰ ਜਿਹੀ ਹੈਗੀ ਆ, ਇਹਨੇ ਕਹਿਣਾ ਵੇਖ ਕਿਤਨਾ ਚੁਗਲੀਆਂ ਕਰਨ ਦੀ ਮੇਰੀਆਂ। ਜਾਵਾਂ ਹੁਣ ਮੈਂ?
ਤੂੰ ਜਾ ਤੇ ਫਿਰ ਜਾਣਾ ਹੈ ਨਾ ਤੇ ਦੋ ਮਿੰਟ ਬਸ ਰੁਕ ਜਾ। ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਆਈ।
ਹੁਣ ਕੀ ਆ?
ਮੰਮੀ, ਜਲਦੀ ਚੱਲੋ, ਮਾਮੀ ਅੱਗੇ ਮੈਨੂੰ ਕਹਿਣ ਦੀ ਸੀ ਕਿ ਤੇਰੀ ਮਾਂ ਨੇ ਕਦੋਂ ਥੱਲੇ ਉਤਰਨਾ ਵਾ।
ਹੂੰ। ਕੋਈ ਨਹੀਂ, ਉੱਤਰ ਜਾਂਦੀ ਮਾਂ, ਮਾਮੀ ਦੀ ਕਿਹੜੀ ਗੱਲ। ਲੈ ਆ ਗਈ।
ਐ ਵੇ, ਐ ਵੇਖੀ ਇਸ਼ਿਕਾ, ਆ ਤੇਰੀ ਫੇਵਰੇਟ ਮਿਠਾਈ ਹੈ, ਆ ਤੇਰੇ ਵਾਸਤੇ ਲਿਆਂਦਾ ਸੀ ਮੈਂ ਸਪੈਸ਼ਲ, ਤੇ ਇਹ ਤੇਰਾ ਰੱਖੜੀ ਦਾ।
ਭਾਬੀ, ਪੈਸਿਆਂ ਦੀ ਕੀ ਲੋੜ ਆ, ਆ ਦੇ ਤੇ ਦਿੱਤਾ ਸਮਾਨ ਉਹਨੂੰ।
ਉਹ ਪੈਸੇ ਨਹੀਂ, ਇਹ ਪਿਆਰ ਹੈਗਾ, ਤੂੰ ਨਾ ਵਿੱਚ ਬੋਲ। ਤੇ ਇਹ ਵੇਖ, ਐਵੇਂ ਮੈਂ ਤੇਰੇ ਵਾਸਤੇ ਸੂਟ ਲਿਆਂਦਾ ਸੀ, ਵੇਖ ਸੋਹਣਾ।
ਸੂਟ ਤੇ ਬੜਾ ਸੋਹਣਾ ਵਾ, ਪਰ ਭਾਬੀ ਕੀ ਲੋੜ?
ਇਹ ਫੜ ਨਾਲ ਚੱਲ।
ਮੇਰੀ ਗੱਲ ਸੁਣੋ, ਸੂਟ ਤੁਸੀਂ ਦੇਤਾ ਵਾ ਨਾ, ਹੁਣ ਆ ਪੈਸੇ।
ਸੁਣਾ। ਇਹ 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 ਭੈਣਾਂ ਦਾ ਹੁੰਦਾ, ਇਹ ਰੱਖੜੀ ਦਾ। ਮੈਂ ਨਹੀਂ ਦਿੱਤਾ, ਆਪਣੇ ਭਰਾ ਨੂੰ ਪੁੱਛੀ। ਮੇਰਾ ਕੰਮ ਦੇਣਾ ਸੀ, ਮੈਂ ਦੇ ਦਿੱਤਾ। ਪਰ ਮੈਨੂੰ ਦੱਸ ਸੂਟ ਸੋਹਣਾ ਕਿ ਨਹੀਂ?
ਸੂਟ ਤੇ ਬੜਾ ਸੋਹਣਾ ਵਾ, ਪਰ ਮੈਂ ਹਰ ਵਾਰ ਆਨੀ ਆ ਨਾ, ਤੁਸੀਂ ਇੰਨਾ ਖਰਚਾ ਕਰ ਦਿੰਦੇ ਜੇ, ਮੈਨੂੰ ਚੰਗਾ ਨਹੀਂ ਲੱਗਦਾ। ਅੱਗੇ ਮੈਨੂੰ ਪਤਾ ਵਾ ਕਿ ਵੀਰੇ ਦੀ ਥੋੜੀ ਕੰਮ ਦੀ ਪ੍ਰੋਬਲਮ ਚੱਲਣ ਦੀ ਆ। ਤੁਸੀਂ ਇਸ ਤਰ੍ਹਾਂ ਕਰੋ, ਪੈਸੇ ਰੱਖ ਲਓ, ਮੈਂ ਸੂਟ ਲੈ ਲੈਂਦੀ।
ਉਹ ਚੱਲ ਚੱਲ, ਕੋਈ ਗੱਲ ਨਹੀਂ, ਤੂੰ ਸਗੋਂ ਭਰਾ ਨੂੰ ਆਸ਼ੀਰਵਾਦ ਦਿਆ ਕਰ, ਤੇਰੇ ਭਰਾ ਦਾ ਨੌਕਰੀ 'ਚ ਹੋਰ ਵਧੀਆ ਤਰੱਕੀ ਹੋਵੇ।
ਲੈ ਦੱਸ ਭਾਬੀ, ਭੈਣਾਂ ਕਦੀ ਇਹ ਚਾਹਣਗੀਆਂ ਕਿ ਉਹਦਾ ਭਰਾ ਤਰੱਕੀਆਂ 'ਚ ਨਾ ਹੋਵੇ? ਭੈਣ ਜਦੋਂ ਇੱਕ ਰੱਖੜੀ ਬੰਨ੍ਹਦੀ ਨਾ ਆਪਣੇ ਭਰਾ ਦੀ ਗੁੱਟ ਤੇ, ਉਹ ਧਾਗਾ ਨਹੀਂ ਹੁੰਦਾ, ਉਹਦੇ ਵਿੱਚ ਬੜੀਆਂ ਹੀ ਅਸੀਸਾਂ ਤੇ ਦੁਆਵਾਂ ਹੁੰਦੀਆਂ ਕਿ ਮੇਰਾ ਭਰਾ ਤਰੱਕੀਆਂ 'ਚ ਰਵੇ, ਤੰਦਰੁਸਤ ਰਵੇ, ਖੂਬ ਤਰੱਕੀ ਕਰੇ ਆਪਣੀ ਲਾਈਫ ਦੇ ਵਿੱਚ।
ਹਾਂ, ਤਾਂ ਹੀ ਤੇ ਕਿਹਾ ਇਹਨੂੰ ਹੁਣ ਤੂੰ ਰੱਖ ਤੇ ਆਪਣੇ ਭਰਾ ਨੂੰ ਆਸ਼ੀਰਵਾਦ ਦੇ। ਇਸ਼ਿਕਾ, ਤੈਨੂੰ ਪਸੰਦ ਆਇਆ? ਤੇ ਇਹ ਡੱਬੇ 'ਚ ਵੇਖ ਤੇ ਸੀ, ਤੇਰੀ ਫੇਵਰੇਟ ਮਿਠਾਈ ਆ।
ਹਾਂਜੀ ਮਾਮੀ।
ਲੈ, ਰੋਸਟਡ ਬਰਫੀ।
ਹੋਰ ਕੀ, ਮੈਨੂੰ ਪਤਾ ਇਸ਼ਿਕਾ ਖਾਂਦੀ ਆ ਤੇ ਮੈਂ ਸਪੈਸ਼ਲ ਮੰਗਾਈ ਆ।
ਭਾਬੀ ਜੀ, ਤੁਸੀਂ ਆ ਦਿੱਤਾ, ਚਲੋ ਤੁਹਾਡਾ ਦਿੱਤਾ ਸਿਰ ਮੱਥੇ, ਪਰ ਮੇਰੀ ਗੱਲ ਸੁਣੋ, ਤੁਸੀਂ ਇੰਨਾ ਖਰਚਾ ਨਾ ਕਰਿਆ ਕਰੋ। ਜਦੋਂ ਵੀ ਮੈਂ ਆਨੀ ਆ, ਤੁਸੀਂ ਆ ਸੂਟ ਇਸ਼ਿਕਾ ਦਾ, ਮੇਰਾ, ਫਿਰ ਪੈਸੇ ਵੀ ਨਾ ਕਰਿਆ ਕਰੋ ਇਤਨਾ।
ਉਹ ਲੈ, ਫੇਰ ਉਹੀ ਗੱਲ। ਉਹ ਸਾਲ 'ਚ ਇੱਕ ਵਾਰ ਤੇ ਰੱਖੜੀ ਆਂਦੀ ਆ, ਸਾਲ ਬਾਅਦ ਤੇ ਕਿਤੇ ਭੈਣ ਆਂਦੀ ਆ ਚਾਅ ਨਾਲ। ਤੂੰ ਇੰਨੀ ਟੈਨਸ਼ਨ ਨਾ ਲਿਆ ਕਰ। ਨਾਲੇ ਧੀਆਂ ਨੂੰ ਦਿੱਤਿਆਂ ਕੋਈ ਥੁੜਦਾ ਥੋੜੀ ਆ, ਇਹ ਹੋਰ ਹੀ ਵੱਧਦਾ ਵੈ, ਰੱਬ ਆਪੇ ਬਰਕਤ ਪਾਉਂਦਾ ਵੈ।
ਚਲੋ ਠੀਕ ਆ, ਮੈਂ ਤੇ ਇਹੋ ਹੀ ਚਾਹੁੰਦੀ ਰੱਬ ਮੇਰੀ ਭਰਾ ਦੀ ਕਮਾਈ 'ਚ ਹੋਰ ਜ਼ਿਆਦਾ ਬਰਕਤ ਪਾਵੇ। ਹੁਣ ਮੈਂ ਚਾਹਾਂ ਕਿਤੇ ਥੱਲੇ ਸੁਣਦੀ ਨਾ ਹੋਵੇ। ਚੱਲ ਇਸ਼ਿਕਾ, ਚੱਲ ਚੱਲੀ।
ਅੱਛਾ, ਚੱਲ ਠੀਕ ਆ ਫਿਰ।
ਚਲੋ ਠੀਕ ਆ ਭਾਬੀ ਜੀ, ਆਇਓ ਤੁਸੀਂ ਵੀ ਕਿਸੇ ਦਿਨ ਘਰ।
ਅੱਛਾ, ਠੀਕ ਆ। ਹਾਂ ਹਾਂ ਹਾਂ, ਆਵਾਂਗੀ, ਮੈਂ ਆਵਾਂਗੀ ਜ਼ਰੂਰ।
ਚੱਲ ਠੀਕ ਆ ਇਸ਼ਿਕਾ, ਚੱਲ ਚੱਲੀ ਆ।
ਚਲੋ।
ਹੇ ਮਾਲਕਾ, ਹੇ ਵਾਹਿਗੁਰੂ, ਮੇਰੀ ਤੇ ਇਹ ਅਰਦਾਸ ਹੈ ਕਿ ਆ ਧੀਆਂ ਦੇ ਪੈਰਾਂ ਪਿੱਛੇ ਹੀ ਕੀ ਪਤਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਤੇ ਤੂੰ ਸਾਨੂੰ ਹੋਰ ਦਿੰਦਾ ਰਵੇਂ ਤੇ ਸਾਡੇ ਘਰੋਂ ਧੀਆਂ ਇੱਦਾਂ ਹੀ ਖੁਸ਼ ਹੋ ਕੇ ਹੱਸਦੀਆਂ ਵਸਦੀਆਂ ਜਾਣ, ਕਿਉਂਕਿ ਧੀਆਂ ਨੂੰ ਦਿੱਤਿਆਂ ਕਹਿੰਦੇ ਨੇ ਨਾ ਕਿ ਘਰ 'ਚ ਹੋਰ ਬਰਕਤਾਂ ਪੈਂਦੀਆਂ ਨੇ, ਆਪੇ ਕਮਾਈਆਂ 'ਚ ਵਾਧੇ ਹੋ ਜਾਂਦੇ ਆ। ਤੇ ਐਦਾਂ ਹੀ ਧੀਆਂ ਇੱਥੋਂ ਹਮੇਸ਼ਾ ਹੱਸਦੀਆਂ ਵਸਦੀਆਂ ਖੁਸ਼ ਜਾਣ ਤੇ ਭਰਾਵਾਂ ਦੀ ਕਮਾਈ 'ਚ ਇੱਦਾਂ ਹੀ ਬਰਕਤਾਂ ਪੈਂਦੀਆਂ ਰਹਿਣ।
ਕਿਰਨ, ਚੱਲ ਪੁੱਤ ਥੱਲੇ ਆ ਜਾ, ਆਪਣੀ ਮਾਂ ਕੋਲ ਵੀ ਦੋ ਘੜੀਆਂ ਬਹਿ ਜਾ, ਫਿਰ ਤੂੰ ਕਾਹਲੀ ਪਾ ਦੇਣੀ ਹੈ। ਆ ਜਾ, ਆ ਜਾ, ਮੇਰਾ ਵੀ ਦਿਲ ਕਰਦਾ ਤੇਰੇ ਕੋਲ ਬਹਿਣ ਤੇ।
ਚੱਲ ਆ।
ਮੰਮੀ ਯਾਰ, ਹੁਣ ਜ਼ਿਆਦਾ ਟਾਈਮ ਨਾ ਲਾਣਾ ਨਾਨੀ ਦੇ ਕੋਲ, ਅੱਗੇ ਇੰਨਾ ਟਾਈਮ ਲੱਗ ਗਿਆ ਵਾ।
ਤੂੰ ਘਰੇ ਜਾ ਕੇ ਕੀ ਕਰਨਾ ਹੁਣ? ਨਾਨੀ ਕੋਲ ਤੇ ਬਹਿਣਾ ਹੀ ਆ ਨਾ ਥੋੜੀ ਦੇਰ ਵਾਸਤੇ।
ਯਾਰ, ਜ਼ਿਆਦਾ ਦੇਰ ਨਾ ਬਹਿਣਾ।
ਚੱਲ ਠੀਕ ਆ।
ਜੋ ਆ ਜਾ, ਆ ਜਾ।
ਹਾਂਜੀ।
ਆ ਨੀ ਮੇਰੀ ਬੱਬੋ ਆ, ਹੈਂ ਕੋਠੀ ਜਾ ਕੇ ਬਹਿ ਗਈ, ਮੈਂ ਉਡੀਕਦੀ ਪਈ ਹਾਂ ਕਦੋਂ ਦਾ। ਬੜੀ ਸੋਹਣੀ ਧੀ।
ਮੰਮੀ, ਮੇਰੀ ਗੱਲ ਸੁਣੋ, ਆਹ ਵੇਖੋ, ਭਾਬੀ ਜੀ ਨੇ ਆਹ ਡੱਬਾ ਦਿੱਤਾ ਪੰਦਰਾਂ ਸੌ, ਪੰਜ ਸੌ ਇਹਦਾ ਦੇਤਾ, ਆਹ ਸੂਟ ਦੇਤਾ, ਆਹ ਇਸ਼ਿਕਾ ਦਾ ਬ੍ਰੈਸਲੇਟ, ਇੰਨਾ ਭਾਬੀ ਜੀ ਨੇ ਕਰਤਾ ਵਾ।
ਕਿਰਨ ਪੁੱਤ, ਤੂੰ ਰਹਿਣ ਦੇਣਾ ਸੀ। ਪਤਾ ਤੇਰੇ ਭਰਾ ਦਾ ਕੰਮ ਨਹੀਂ ਗਾ, ਉਹਨੇ ਪੰਜ ਚਾਰ ਛੁੱਟੀਆਂ ਲਈਆਂ, ਉਹਨੂੰ ਨੌਕਰੀ ਤੋਂ ਜਵਾਬ ਹੋ ਗਿਆ ਈ।
ਮੰਮੀ, ਤੁਹਾਨੂੰ ਪਤਾ ਤੇ ਆ ਮੇਰਾ, ਮੈਂ ਤੇ ਭਾਬੀ ਜੀ ਨੂੰ ਬੜਾ ਕਿਹਾ ਕਿ ਜੇ ਤੁਸੀਂ ਸੂਟ ਦੇਤਾ ਨਾ, ਮੈਂ ਪੈਸੇ ਨਹੀਂ ਲੈਣੇ, ਕੋਈ ਗੱਲ ਨਹੀਂ, ਪਰ ਉਹ ਮੰਨੇ ਹੀ ਨਹੀਂ।
ਪਤਾ ਇਹ ਪੈਸੇ ਨਾ ਉਹਦੇ ਭਰਾ ਨੇ ਉਹਨੂੰ ਰੱਖੜੀ ਤੇ ਦਿੱਤੇ ਸੀ ਤੇ ਸੂਟ ਵੀ ਉਹੀ, ਤੇ ਉਹਨੇ ਆਪ ਨਹੀਂ ਰੱਖਿਆ ਤੇ ਤੈਨੂੰ ਦੇ ਦਿੱਤਾ।
ਚੱਲ ਕੋਈ ਨਹੀਂ ਪੁੱਤ, ਉਹਨੇ ਮਾਨ ਨਾ ਦਿੱਤਾ, ਹੁਣ ਤੂੰ ਰੱਖ ਲੈ। ਉਹਨੇ ਨਾ ਆਪਣੇ ਵੱਡੇ ਹੋਣ ਦਾ ਫਰਜ਼ ਨਿਭਾਇਆ ਈ, ਤੇ ਕੋਈ ਗੱਲ ਨਹੀਂ, ਮੈਂ ਉਹਨੂੰ ਆਨੇ ਬਹਾਨੇ ਦੇ ਦਿਆਂਗੀ, ਕਰ ਦਿਆਂਗੀ ਕੁਛ ਨਾ ਕੁਛ, ਤੂੰ ਫਿਕਰ ਨਾ ਕਰ।
ਮੰਮੀ, ਉਹਨਾਂ ਨੇ ਤੇ ਆਪਣੇ ਵੱ- ਅਹ ਕੀ ਕਹਿੰਦੇ ਵੱਡੇ ਹੋਣ ਦਾ ਫਰਜ਼ ਨਿਭਾਤਾ ਵਾ, ਆ ਛੋਟੇ ਵਾਲੇ ਕਿੱਥੇ ਆ? ਉਹਨਾਂ ਨੂੰ ਮੈਂ ਮਿਲਣਾ, ਫਿਰ ਮੈਂ ਜਾਣਾ ਵੀ ਆ।
ਉਹਨਾਂ ਦੀ ਤੂੰ ਗੱਲ ਛੱਡ, ਤੂੰ ਪਹਿਲਾਂ ਮੇਰੀ ਗੱਲ ਸੁਣ। ਇਹ ਸੂਟ ਤੇਰੇ ਲਈ ਤੇ ਇਹ ਇਸ਼ਕਾ ਪੁੱਤ, ਇਹ ਤੇਰੇ ਵਾਸਤੇ।
ਹਾਏ ਨਾਨੀ ਮੰਮਾ, ਮੰਮਾ, ਮੈਂ ਤੁਹਾਡੇ ਕੋਲ ਪਰਸ ਮੰਗਣ ਦੀ ਸੀ ਨਾ, ਤੇ ਤੁਸੀਂ ਮੈਨੂੰ ਮਨਾ ਕਰੀ ਜਾਂਦੇ ਸੀ, ਤੇ ਦੇਖ ਲਓ ਨਾਨੀ ਮੰਮਾ ਨੇ ਮੈਨੂੰ ਲੈ ਕੇ ਦਿੱਤਾ।
ਹਾਂ,
Thank you so much ਨਾਨੀ।
ਮੇਰਾ ਸੋਹਣਾ ਪੁੱਤ, ਤੇ ਇਹ ਵੀ ਨਾਲ ਇਹ ਵੀ ਲੈ, ਇਹ ਵੀ ਤੇਰਾ ਹੀ।
ਚਲੋ। ਚਲੋ ਠੀਕ ਹੈ, ਹੁਣ ਮੈਂ ਨਾ ਚੱਲੀ ਆ ਕਮਰੇ 'ਚ ਫਿਲਮ ਵੇਖਣ, ਤੇ ਤੁਸੀਂ ਗੱਲਾਂ ਕਰ ਲਓ ਜਿਹੜੀਆਂ ਕਰਨੀਆਂ।
ਅੱਛਾ,
ਚੱਲ ਠੀਕ।
ਕਿੰਨੀ ਖੁਸ਼ ਹੋਈ ਮਰ ਜਾਣੀ ਲੈ ਕੇ ਪਰਸ। ਬੱਚਿਆਂ ਨੂੰ ਇਹੀ ਚਾਅ ਹੁੰਦਾ ਹੀ।
ਸਹੀ ਕਿਹਾ ਮੰਮੀ, ਬੱਚਿਆਂ ਨੂੰ ਤੇ ਨਾਨਕਿਆਂ ਦਾ ਹੀ ਚਾਅ ਹੁੰਦਾ ਵਾ।
ਹਾਂ, ਇਹ ਤੇ ਹੈ ਹੀ। ਇਹ ਪੁੱਤ, ਇਹ ਤੇਰੀ ਮਾਂ ਵੱਲੋਂ।
ਪਰ ਮੰਮੀ, ਆਹ ਡੱਬਾ ਤੇ ਤੁਹਾਨੂੰ ਮਾਮਾ ਜੀ ਨੇ ਦਿੱਤਾ ਸੀਗਾ, ਉਹ ਨਾਲੇ ਭਰਾਵਾਂ ਨੇ ਕਰ ਹੀ ਦਿੱਤਾ ਵਾ, ਤੁਹਾਨੂੰ ਕੀ ਲੋੜ ਸੀ ਆ ਸਾਰਾ ਕੁਝ ਕਰਨ ਦੀ?
ਬੇਟੇ, ਉਹ ਆਪਣਾ ਫਰਜ਼ ਨਿਭਾਉਂਦੇ ਪਏ ਤੇ ਮੈਂ ਆਪਣਾ ਫਰਜ਼ ਨਿਭਾਉਂਦੀ ਪਈ। ਧੀਆਂ ਨੂੰ ਖਾਲੀ ਨਹੀਂ ਮੋੜੀਦਾ। ਤੇਰੇ ਪਿਓ ਅੱਜ ਹੁੰਦਾ ਖਰੇ ਕੀ ਕੁਛ ਤੈਨੂੰ ਦਿੰਦਾ। ਨਾਲੇ ਤੇਰੇ ਪਿਓ ਨੇ ਕਿਹਾ ਸੀ, ਮੇਰੀ ਧੀ ਮੇਰੇ ਘਰੋਂ ਖਾਲੀ ਨਹੀਂ ਜਾਣੀ ਚਾਹੀਦੀ। ਉਹ ਆਪਣਾ ਫਰਜ਼ ਨਿਭਾਉਂਦੇ ਪਏ, ਮੈਂ ਆਪਣਾ ਫਰਜ਼ ਨਿਭਾ, ਤੇਰੇ ਪਿਓ ਦੇ ਹੁਕਮ ਦੀ ਪਾਲਣਾ ਕਰਨੀ ਪਈ। ਇਹ ਤੂੰ ਲੈ ਕੇ ਜਾ, ਲੈ ਲੈ ਪੁੱਤ, ਲੈ ਲੈ, ਫੜ ਲੈ। ਹਾਂ, ਡੱਬਾ ਵੀ ਰੱਖ, ਲੈ ਕੇ ਜਾ।
ਚਲੋ ਠੀਕ ਆ ਮੰਮੀ, ਹੁਣ ਤੁਸੀਂ ਇੰਨੇ ਮਾਣ ਨਾ ਦੇਣ ਦੇ ਜੇ, ਫਿਰ ਮੈਂ ਰੱਖ ਲੈਣੀ ਆ।
ਨਹੀਂ ਪੁੱਤ, ਦੇਣਾ ਹੀ ਹੈ।
ਹੁਣ ਮੈਂ ਜਾਵਾਂ ਕਿ ਫਿਰ ਭਾਬੀ ਤੇ ਆਣ ਹੀ ਨਹੀਂ ਦੇ ਕਮਰੇ ਚੋਂ ਬਾਹਰ।
ਲੈ ਕਿਰਨ, ਭਾਬੀ ਦਾ ਨਾਂ ਲਿਆ ਤੇ ਭਾਬੀ ਤੇਰੇ ਅੱਗੇ ਹਾਜ਼ਰ ਹੈ।
ਆ ਜਾਓ, ਆ ਜਾਓ ਭਾਬੀ ਜੀ, ਤੁਹਾਡਾ ਹੀ ਵੇਟ ਕਰਨ ਦੇ ਸੀਗੇ, ਮੈਂ ਚੱਲੀ ਸੀ ਨਾ।
ਹਾਂਜੀ ਹਾਂਜੀ। ਚੱਲੇ ਸੀ ਤੁਸੀਂ ਇੰਨੀ ਜਲਦੀ?
ਹਾਂਜੀ। ਹੂੰ, ਆ ਏਅਰਿੰਗਸ ਆਹ ਨਵੇਂ ਲਏ ਆ?
ਇਹ ਤੁਹਾਡੇ ਭਰਾ ਨੇ ਲੈ ਕੇ ਦਿੱਤੇ ਐ। ਮੈਂ ਤੇ ਛੋਟੇ ਏਅਰਿੰਗਸ ਪਾਏ ਸੀ। ਪਤਾ ਨਹੀਂ ਇਹਨਾਂ ਨੂੰ ਗਹਿਣਿਆਂ ਦਾ ਕਿੰਨਾ ਕੁ ਚਾਅ ਹੈ। ਤੁਹਾਡੇ ਭਰਾ ਦਾ ਵਸ ਚੱਲੇ ਨਾ, ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਸੋਨੇ ਦੇ ਗਹਿਣਿਆਂ ਨਾਲ ਹੀ ਲੱਦ ਦੇ। ਦਿਨ ਰਾਤ ਇੱਕੋ ਰੱਟਾ, ਇਹ ਗਹਿਣਾ ਪਾ, ਇਹ ਸੈੱਟ ਪਾ, ਇਹ ਚੂੜੀਆਂ ਪਾ, ਉਹ ਪਾ। ਇਹਨਾਂ ਦੀਆਂ ਤੁਸੀਂ ਗੱਲਾਂ ਹੀ ਛੱਡੋ।
ਚਲੋ ਵਧੀਆ ਗੱਲ ਆ ਕਿ ਸਾਹਿਲ ਤੁਹਾਡਾ ਇੰਨਾ ਧਿਆਨ ਰੱਖਦਾ ਵਾ, ਤੁਹਾਨੂੰ ਇੰਨਾ ਵਧੀਆ ਤਰ੍ਹਾਂ ਕੀ ਕਹਿੰਦੇ ਗਹਿਣੇ ਲਿਆ ਕੇ ਦਿੰਦਾ, ਤੁਹਾਨੂੰ ਇੰਨਾ ਵਧੀਆ ਟਰੀਟ ਕਰਦਾ ਵਾ।
ਹਾਂ, ਇਹ ਤੇ ਹੈ।
ਤੇ ਭਾਬੀ ਜੀ, ਤੁਸੀਂ ਚੱਲੇ ਜੇ ਕਿਤੇ?
ਹਾਂ, ਮੈਂ ਵੀ ਰੱਖੜੀ ਬੰਨਣ ਜਾਣਾ ਨਾ ਆਪਣੇ ਭਰਾ ਨੂੰ।
ਪਰ ਰੱਖੜੀ ਤੇ ਕੱਲ ਸੀ ਨਾ?
ਆਹੋ, ਰੱਖੜੀ ਤੇ ਕੱਲ ਸੀ, ਪਰ ਪਤਾ ਨਹੀਂ ਤੇਰੇ ਭਰਾ ਨੇ ਕੀ ਜਿੱਦ ਫੜੀ ਐਤਕੀ, ਕਹਿੰਦੇ ਸਹੁਰੇ ਜਾਣਾ ਤੇ ਮੈਂ ਨਾਲ ਜਾਣਾ।
ਅੱਛਾ ਅੱਛਾ।
ਨਾਲੇ ਅੱਗੋਂ ਸਾਡਾ ਘੁੰਮਣ ਫਿਰਨ ਦਾ ਪ੍ਰੋਗਰਾਮ ਬਣਿਆ, ਮੇਰੇ ਭਰਾ ਨੇ ਵੀ ਜਾਣਾ, ਮੇਰੀ ਭਰਜਾਈ ਨੇ ਵੀ ਨਾਲ ਜਾਣਾ ਤੇ ਮੇਰੀ ਭੈਣ ਨੇ ਵੀ ਨਾਲ ਜਾਣਾ।
ਤੇ ਭਾਬੀ ਜੀ, ਤੁਸੀਂ ਸਾਰਿਆਂ ਨੇ ਚੱਲ ਜਾਣਾ ਵਾ ਤੇ ਮੰਮੀ ਤੇ ਫਿਰ ਇਕੱਲੇ ਆ, ਇਹਨਾਂ ਨੂੰ ਵੀ ਨਾਲ ਲੈ ਜਾਓ।
ਮੰਮੀ ਕਿੱਥੇ ਇਕੱਲੇ ਆ? ਉੱਪਰ ਵਾਲੇ ਬੈਠੇ ਆ ਨਾ ਘਰ।
ਉਹ ਹਾਂ ਭੈਣ, ਆ ਗਈਆਂ ਫਿਰ। ਕੀ ਸੇਵਾ ਕੀਤੀ ਫਿਰ ਵੱਡੇ ਭਰਾ ਭਰਜਾਈ ਨੇ?
ਸੇਵਾ? ਉਹ ਤੇ ਰਾਤ ਦੇ ਸੇਵਾ 'ਚ ਹੀ ਲੱਗੇ ਆ, ਹੁਣ ਵੀ ਤੇਰੀ ਭਣੇਵੀਂ ਨੇ, ਇਸ਼ਿਕਾ ਨੇ ਕਿਹਾ ਵਾ ਕਿ ਮਾਮੀ ਜੀ ਮੈਂ ਨੂਡਲ ਖਾਣੇ ਆ, ਤੇ ਵਿਚਾਰੀ ਉੱਪਰ ਨੂਡਲ ਬਣਾਉਂਦੀ ਆ।
ਉਹ ਚੱਲ ਇਹ ਗੱਲਾਂ ਛੱਡ, ਤੂੰ ਇਹ ਦੱਸ ਖਾਣਾ ਕੀ ਆ?
ਮੈਂ ਚੱਲ ਤੂੰ ਇੰਨਾ ਕਹਿਣ ਡਿਆ ਵਾ, ਭਾਬੀ ਤੁਸੀਂ ਸੈਂਡਵਿਚ ਬਣਾਉਂਦੇ ਜੇ ਬੜੇ ਵਧੀਆ ਗ੍ਰਿਲਡ, ਚਲੋ ਉਹ ਬਣਾ ਲਿਓ ਮੇਰੇ ਵਾਸਤੇ।
ਲੈ ਭੈਣ, ਐਡੀ ਗਰਮੀ ਆ ਤੇ ਭਰਜਾਈ ਤੇਰੀ ਗਰਮੀ ਵਿੱਚ ਜਾਊਗੀ? ਤੂੰ ਮੈਨੂੰ ਇਹ ਦੱਸ ਬਾਹਰੋਂ ਕੀ ਖਾਣਾ ਵਾ, ਮੈਂ ਆਰਡਰ ਕਰ ਦਿੰਨਾ ਵਾ।
ਗਰਮੀ ਤੇ ਵੈਸੇ ਉੱਪਰ ਵਾਲਿਆਂ ਵਾਸਤੇ ਵੀ ਆ। ਚੱਲ ਛੱਡ, ਮੈਂ ਕੁਛ ਵੀ ਨਹੀਂ ਖਾਣਾ।
ਆ ਵੇਖ ਤੇਰੇ ਭਰਾ ਨੇ ਬਣਾ ਕੇ ਦਿੱਤੇ ਆ ਸੋਨੇ ਦਾ ਰੇਟ ਪਤਾ ਤੈਨੂੰ? ਆ ਵੇਖ ਤੇਰੇ ਭਰਾ ਨੇ ਹਰ ਇੱਕ ਰੀਝ ਪੂਰੀ ਕੀਤੀ ਆ। ਤੈਨੂੰ ਪਤਾ ਹੀ ਆ ਦਿੱਲੀ ਵਿੱਚ ਮੇਰਾ ਕਿੰਨਾ ਵਧੀਆ ਕੰਮਕਾਰ ਚੱਲਣ ਦਿਆ ਵਾ। ਇੱਕ ਕੰਪਨੀ ਰੱਬ ਦੀ ਕਿਰਪਾ ਨਾਲ ਬੜੀ ਵਧੀਆ ਚੱਲਣ ਦੀ ਆ, ਤੇ ਮੈਂ ਸੋਚਣਾ ਇੱਕ ਹੋਰ ਲੈ ਲੈਣੀ ਕੰਪਨੀ ਮੈਂ, ਤੇ ਤੇਰੀ ਭਰਜਾਈ ਨੂੰ ਨਾ ਸੋਨੇ ਨਾਲ ਲੱਦ ਦੇਣਾ ਮੈਂ।
ਮੇਰੀ ਗੱਲ ਸੁਣ, ਭਰਜਾਈ ਨੂੰ ਤੇ ਤੂੰ ਲੱਦਤਾ ਸੋਨੇ ਨਾਲ, ਥੋੜਾ ਮਾਂ ਵੱਲ ਵੀ ਧਿਆਨ ਦੇ ਦੇ। ਮਾਂ ਨੇ ਟੋਪਸ ਵੇਚੇ ਸੀ ਜਦੋਂ ਤੂੰ ਕੰਮ ਦਿੱਲੀ ਖੋਲਣਾ ਸੀਗਾ।
ਉਹ ਚੰਗਾ ਆ, ਮੰਮੀ ਤੋਂ ਯਾਦ ਆਇਆ, ਮੰਮੀ ਮੈਂ ਤੁਹਾਨੂੰ ਕਿਹਾ ਸੀਗਾ ਕੰਮ ਵਾਲੀ ਦਾ ਪਤਾ ਕਰਕੇ ਰੱਖਿਓ। ਤੁਹਾਨੂੰ ਪਤਾ ਹੁਣ ਗਰਮੀ ਵਿੱਚ ਇੰਨਾ ਕੰਮ ਕਰ ਨਹੀਂ ਨਾ ਹੁੰਦਾ, ਤੇ ਕੰਮ ਵਾਲੀ ਦਾ ਪਤਾ ਕਰ ਦਿਓ, ਠੀਕ ਆ?
ਪੁੱਤਰ, ਤੇਰੀ ਵੱਡੀ ਭਰਜਾਈ ਵੀ ਕੰਮ ਕਰਦੀ, ਜਦੋਂ ਦੀ ਆਈ ਉਦੋਂ ਦੀ ਕੰਮ ਕਰਦੀ, ਉਹਨੇ ਤੇ ਨਹੀਂ ਕੰਮ ਵਾਲੀ ਕੋਈ ਲਾਈ।
ਉਹ ਮੰਮੀ ਉਦੋਂ ਸਮੇਂ ਕੋਈ ਹੋਰ ਸੀ, ਉਦੋਂ ਕੰਮ ਕੁਮ ਕਰ ਲੈਂਦੀਆਂ ਸੀ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਕੋਲ ਕਿੱਥੇ ਕੰਮ ਹੁੰਦੇ ਇੰਨੀ ਗਰਮੀ ਵਿੱਚ। ਤੁਸੀਂ ਕੰਮ ਵਾਲੀ ਦਾ ਪਤਾ ਕਰੋ।
ਹਾਂਜੀ ਮੰਮੀ, ਕੁਛ ਕੁ ਸਾਲਾਂ 'ਚ ਹੀ ਸਮਾਂ ਬਦਲ ਗਿਆ ਵਾ।
ਹਾਂ।
ਭੈਣ ਇਹ ਗੱਲਾਂ ਛੱਡ, ਤੈਨੂੰ ਪਤਾ ਤੇਰੀ ਭਰਜਾਈ ਦਾ ਜਨਮ ਦਿਨ ਆਉਣ ਵਾਲਾ ਵਾ, ਤੇ ਤਿਆਰੀ ਰੱਖੀ ਪੂਰੀ, ਵਧੀਆ ਕੋਈ ਮਹਿੰਗਾ ਜਿਹਾ ਗਿਫਟ ਲੈ ਕੇ ਆਈ।
ਉਹ ਵੀਰੇ, ਘਰ ਹੀ ਬਰਥਡੇ ਕਰਨਾ ਵਾ, ਐਡਾ ਵੱਡਾ ਗਿਫਟ ਕੀ ਕਰਨਾ ਵਾ?
ਐਵੇਂ ਘਰ ਬਰਥਡੇ ਕਰਨਾ ਵਾ, ਫਾਈਵ ਸਟਾਰ ਹੋਟਲ ਬੁੱਕ ਕਰਨਾ ਆਪਾਂ, ਉੱਥੇ ਵਧੀਆ ਆਲੀਸ਼ਾਨ ਬਰਥਡੇ ਮਨਾਉਣਾ ਆਪਾਂ।
ਫਾਈਵ ਸਟਾਰ ਹੋਟਲ ਨਾ, ਤੂੰ ਤੇ ਕਹਿੰਦਾ ਸੀ ਤੈਨੂੰ ਛੁੱਟੀ ਨਹੀਂ ਮਿਲਦੀ, ਹੁਣ ਪੰਦਰਾਂ ਦਿਨ ਹੀ ਤੈਨੂੰ ਕਿਤਨਾ ਛੁੱਟੀ ਮਿਲ ਜੂਗੀ?
ਉਹ ਮੰਨਿਆ ਮੈਂ ਨਹੀਂ ਆ ਸਕਦਾ, ਪਰ ਪੈਸੇ ਤੇ ਪਾ ਸਕਦਾ ਨਾ, ਆਪਣੀ ਸਹੇਲੀਆਂ ਸਹੂਲੀਆਂ ਨਾਲ ਮਨਾ ਲਓਗੀ ਜਨਮ ਦਿਨ, ਤੇ ਉਧਰੋਂ ਤੁਸੀਂ ਹੋ ਜਿਓ, ਸਾਥ ਹੋ ਜਾਂਦਾ ਵਾ, ਕੋਈ ਕੰਮ ਕੁਮ ਹੋਊਗਾ ਹੈਲਪ ਕਰਾ ਦਿਓ ਆਪਣੀ ਭਰਜਾਈ ਦੀ।
ਚਲੋ ਛੱਡੋ ਹੁਣ, ਤੁਸੀਂ ਗੱਲਾਂ ਹੀ ਮਾਰੀ ਜਾਣੀਆਂ ਕਿ ਭੈਣ ਨੂੰ ਕੁਛ ਦੇ ਕੇ ਵੀ ਤੋਰੋਗੇ?
ਉਹ ਆਹੋ ਆਹੋ ਪਤਾ ਮੈਨੂੰ ਭੈਣ, ਅੱਜ ਤੇ ਫਿਰ ਮੋਟੀ ਦਿਹਾੜੀ ਬਣੀ ਹੋਣੀ ਆ। ਆਲਾ ਚੱਕ।
ਖੁਸ਼ ਆ ਨਾ ਭੈਣ?
ਮੈਂ ਤੇ ਖੁਸ਼ ਆ, ਪਰ ਇਹ ਸਾਰੀ ਸਟੋਰੀ ਵੇਖ ਕੇ ਆਪਾਂ ਇਹਨਾਂ ਤੋਂ ਪੁੱਛਦੇ ਆ ਕਿ ਇਹਨਾਂ ਨੇ ਕੀ ਸੋਚਿਆ। ਚਲੋ ਜਿਹੜੀ ਭੈਣਾਂ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ, ਉਹ ਪੈਸਿਆਂ ਵਾਸਤੇ ਚਲੋ ਨਹੀਂ ਬੰਨ੍ਹਦੀਆਂ, ਬਟ ਇੱਥੇ ਭਰਾ ਕੋਲੋਂ ਆਪਣੀ ਜਨਾਨੀ ਲਈ ਸਾਰਾ ਕੁਛ ਹੈਗਾ, ਦੁਨੀਆ ਦਾ ਸਾਰਾ ਐਸ਼ੋ ਆਰਾਮ, ਸਾਰੇ ਪੈਸੇ ਉਹ ਤੇ ਪੂਰੀ ਤਰ੍ਹਾਂ ਲੁਟਾਉਣ ਨੂੰ ਹੈਗਾ ਵਾ। ਤੇ ਦੂਸਰੀ ਸਾਈਡ ਦੇ ਉੱਤੇ ਭਰਾ ਠੀਕ ਠਾਕ ਆ, ਕੰਮ ਕਾਰ ਉਹਦਾ ਠੀਕ ਆ, ਉਹਨੇ ਬੜਾ ਵਧੀਆ ਤਰ੍ਹਾਂ ਆਪਣੀ ਭੈਣ ਨੂੰ ਅਟੈਂਡ ਕੀਤਾ, ਆਪਣੀ ਭਣੇਵੀਂ ਨੂੰ ਕੀ ਕਹਿੰਦੇ ਆ ਸਾਰਾ ਕੁਝ ਦਿੱਤਾ। ਤੇ ਇਸ ਸਟੋਰੀ 'ਚ ਤੁਸੀਂ ਜ਼ਰੂਰ ਦੱਸਿਓ ਦਿਲ ਦਾ ਅਮੀਰ ਕੌਣ ਆ ਤੇ ਦਿਲ ਦਾ ਗਰੀਬ ਕੌਣ ਆ। ਤੇ ਜਿਹੜੇ ਵੀ ਇਸ ਤਰ੍ਹਾਂ ਕਰਦੇ ਆ ਉਹ ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦੀਆਂ ਭੈਣਾਂ ਕਾਫੀ ਹਰਟ ਹੁੰਦੀਆਂ ਵਾ ਕਿ ਸਾਡੇ ਵਾਸਤੇ ਤੁਹਾਡੇ ਕੋਲ ਕੁਛ ਨਹੀਂ ਹੈਗਾ ਤੇ ਆਪਣੀ ਜਨਾਨੀ ਵਾਸਤੇ ਤੁਹਾਡੇ ਕੋਲ ਸਾਰਾ ਕੁਛ ਹੈਗਾ ਵਾ।
ਹੂੰ।
ਪਰ ਕਿਰਨ, ਇਹਦੇ ਚ ਇਹ ਕਿਹਾ ਜਾ ਸਕਦਾ ਕਿ ਇਹਦੇ ਚ ਜੈਲਸੀ ਨਹੀਂ ਭੈਣ ਨੂੰ ਕੁਝ ਵੀ।
ਜੈਲਸੀ ਹੈ ਹੀ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਭੈਣਾਂ ਪੈਸਿਆਂ ਕਰਕੇ ਰੱਖੜੀ ਨਹੀਂ ਬੰਨ੍ਹਦੀਆਂ, ਪਰ ਇੱਕ ਭਰਾ ਸੁਣਾਈ ਜਾਂਦਾ ਮੈਂ ਇੰਨੇ ਗਹਿਣੇ ਉਹਨੂੰ ਪਾਤੇ, ਮੈਂ ਸੋਨੇ 'ਚ ਲਾ ਦਿੱਤਾ ਭੈਣ ਦੇ ਸਾਹਮਣੇ, ਤੇ ਇੱਕ ਪਾਸੇ ਗਿਆਰਾਂ ਸੌ ਰੁਪਇਆ ਦੇਣ ਦਿਆ ਵਾ, ਤੇ ਇੰਨਾ ਹੀ ਉਹ- ਉਹਦੇ ਕੀ ਕਹਿੰਦੇ ਆ ਵੱਡੇ ਭਰਾ ਨੇ ਛੋਟੇ ਭਰਾ ਨੇ ਦੇਤਾ ਸੂਟ, ਪੈਸੇ, ਕੁੜੀ ਨੂੰ ਪੈਸੇ, ਡੱਬਾ, ਗਿਫਟ ਮਾਂ ਨੇ ਵੀ ਦਿੱਤਾ। ਤੇ ਇਸ ਕਰਕੇ ਇਸ ਤਰ੍ਹਾਂ ਨਾ ਕਰਿਆ ਕਰੋ, ਸਾਰਿਆਂ ਨੂੰ ਤੁਸੀਂ ਕੀ ਕਹਿੰਦੇ ਆ ਬਰਾਬਰ ਰੱਖਿਆ ਕਰੋ, ਭੈਣ ਨੂੰ ਭੈਣ ਦੀ ਜਗ੍ਹਾ।
ਮਤਲਬ ਮੇਨ ਇੱਥੇ ਇਹ ਚੀਜ਼ ਆ ਕਿ ਬੈਲੈਂਸ ਕਰਨਾ ਆਉਣਾ ਚਾਹੀਦਾ ਰਿਸ਼ਤਿਆਂ ਨੂੰ, ਕਿ ਬੰਦੇ ਨੂੰ ਬੈਲੈਂਸ ਕਰਨਾ ਆਉਣਾ
ਹਾਂ, ਬੰਦੇ ਨੂੰ ਬੈਲੈਂਸ ਕਰਨਾ ਆਉਣਾ ਚਾਹੀਦਾ ਵਾ।
ਹਾਂ, ਇਹਦੇ ਬਾਰੇ ਚਾਨਣਾ ਸਾਹਿਲ ਹੀ ਸਾਰਿਆਂ ਨਾਲੋਂ ਵਧੀਆ ਪਾ ਸਕਦਾ।
ਚਾਹੀਦਾ ਵਾ।
ਦੱਸੋ।
ਹਾਂ, ਮਤਲਬ ਕਿ ਮੇਨ ਚੀਜ਼ ਇਹਦੇ ਵਿੱਚ ਇਹੀ ਆ ਕਿ ਤੁਹਾਨੂੰ ਬੈਲੈਂਸ ਕਰਨਾ ਆਉਣਾ ਚਾਹੀਦਾ ਵਾ ਕਿ ਜੇ ਤੁਸੀਂ ਇੱਕ ਵਾਸਤੇ ਸਾਰਾ ਕੁਝ ਕਰਨ ਦੇ ਨਾ, ਤੇ ਦੂਜੇ ਬੰਨੇ ਇਹ ਵੀ ਵੇਖੋ ਕਿ ਤੁਹਾਡੀ ਫੈਮਿਲੀ ਆ, ਉਹਨੂੰ ਵੀ ਤੁਸੀਂ ਕਿਵੇਂ ਬੈਲੈਂਸ ਰੱਖਣਾ ਵਾ।
ਹਾਂ ਸਾਹਿਲ ਬੇਟਾ, ਬੋਲ।
ਇਹ ਨਹੀਂ ਕਿ ਇੱਕ ਵਾਸਤੇ ਤੁਹਾਡੇ ਕੋਲ ਸਾਰਾ ਕੁਝ ਆ ਤੇ ਇੱਕ ਜਿਹਨੇ ਤੁਹਾਨੂੰ ਇੱਥੋਂ ਤੱਕ ਲਿਆਂਦਾ ਹਨਾ, ਕਿ ਆਪਾਂ ਕਹਿੰਦੇ ਕਿ ਭੈਣਾਂ ਦੀਆਂ ਦੁਆਵਾਂ ਹੁੰਦੀਆਂ ਵਾ ਕਿ ਜਿੱਥੋਂ ਅ, ਬੰਦਾ ਸਕਸੈਸਫੁਲ ਹੁੰਦਾ ਵਾ, ਤੇ ਉਹਦੇ ਵਾਸਤੇ ਤੁਹਾਡੇ ਕੋਲ ਅੱਜ ਕੁਝ ਹੈ ਹੀ ਨਹੀਂ। ਬੈਲੈਂਸ ਰੱਖੋ, ਜੇ ਤੁਸੀਂ ਆਪਣੀ ਵਾਈਫ ਨੂੰ ਕਰਦੇ ਜੇ ਤੇ ਇੱਕ ਦਿਨ ਹੀ ਹੁੰਦਾ ਵਾ ਹਨਾ, ਤੇ ਉੱਥੇ ਤੁਸੀਂ ਭੈਣਾਂ ਵਾਸਤੇ ਵਧੀਆ ਕਰ ਸਕਦੇ ਜੇ।
ਵਧੀਆ ਗੱਲ ਆ। ਹਮ।
ਤੇ ਬਾਕੀ ਜਿਹੜੇ ਇਦਾਂ ਕਰਦੇ ਆ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਤੇ ਬਾਕੀ
ਤੇ ਇੱਕ ਗੱਲ ਹੋਰ ਦੱਸ ਦੇ ਇਹਨਾਂ ਨੂੰ ਕਿ ਸਾਡੀ ਜਿਹੜੀ ਆ ਕੀ ਕਹਿੰਦੇ ਆ ਸਟੋਰੀ ਉਹ ਪੈਂਡਿੰਗ ਹੋ ਚੁੱਕੀ ਆ ਕੁਛ ਦਿਨ ਵਾਸਤੇ, ਕਿਉਂਕਿ ਸਿਮਰਨ ਆਂਟੀ ਵੀ ਕਿਤੇ ਗਏ ਹੋਏ ਆ, ਮੰਜੂ ਆਂਟੀ ਨੂੰ ਵੀ ਥੋੜਾ ਜਿਹਾ ਕੰਮ ਹੈਗਾ ਵਾ, ਤੇ ਦੋ ਕੁ ਦਿਨ ਤੁਸੀਂ ਐਡਜਸਟ ਕਰ ਲਓ, ਇਤਨਾ ਛੋਟੀਆਂ ਜਿਹੀਆਂ ਸਟੋਰੀਆਂ ਪੈ ਜਾਣਗੀਆਂ।
ਹਾਂ,
ਦੋ ਦਿਨ ਤੋਂ ਬਾਅਦ ਆਪਾਂ ਫੇਰ ਕੰਟੀਨਿਊ ਉਹ ਸਟੋਰੀ ਤੇ ਕਰ ਲਾਂਗੇ।
ਕੰਟੀਨਿਊ ਉਹੀ ਰੱਖਾਂਗੇ, ਬਸ ਇੱਕ ਦੋ ਦਿਨ ਦਾ ਡਿਲੇ ਆ, ਸਾਰੇ ਆ ਜਾਣਗੇ, ਕਿਉਂਕਿ ਜਿਹੜੀ ਆ ਸਟੋਰੀ ਆ ਨਾ ਸਾਰਿਆਂ ਦੇ ਨਾਲ ਹੀ ਅ, ਵਧੀਆ ਰਹੂਗੀ। ਜੇ ਆਪਾਂ ਕਿ ਕਿ- ਕੋਈ ਇੱਥੇ ਆ, ਕੋਈ ਉੱਥੇ ਆ ਨਾ, ਉਹ ਗੱਲ ਨਹੀਂ ਬਣਨੀ, ਕੰਪਲੀਟ ਨਹੀਂ ਹੋ ਪਾਉਣੀ ਸਟੋਰੀ। ਇਸ ਕਰਕੇ ਸਿਰਫ ਇੱਕ ਦੋ ਦਿਨ ਆਪਾਂ
ਬਿਲਕੁਲ।
ਉਹ ਫਿਰ ਪਤਾ ਕੀ ਹੋਣਾ ਕਿ ਟਾਈਮ ਪਾਸ ਕਰਨਗੇ।
ਟਾਈਮ, ਹਾਂ, ਕਿਉਂਕਿ ਫਿਰ ਸਾਨੂੰ ਵੀ ਫੀਲ ਹੁੰਦਾ ਕਿ ਆਪਾਂ ਐਵੇਂ ਟਾਈਮ ਪਾਸ ਕਰਕੇ ਲੋਕਾਂ ਨੂੰ ਬੋਰ ਨਹੀਂ ਕਰਨਾ।
ਟਾਈਮ ਪਾਸ ਕਰਨ ਆ। ਹਾਂ।
ਤੇ ਦੋ ਕੁ ਦਿਨ ਤੁਸੀਂ ਐਡਜਸਟ ਕਰ ਲਓ, ਉਸ ਤੋਂ ਬਾਅਦ ਵੈਨਸਡੇ ਤੋਂ ਮੇ ਵੀ ਤੁਹਾਨੂੰ ਡੇਲੀ ਸਟੋਰੀ ਮਿਲੂਗੀ ਜਿਹੜੀ ਇਹ ਚੱਲ ਰਹੀ ਆ, ਨੂੰਹ ਦੇ ਬਦਲਦੇ ਰੂਪ। ਤੇ ਚਲੋ ਜੀ, ਜਾਂਦੇ ਜਾਂਦੇ ਮੇਰੇ ਚੈਨਲ ਨੂੰ,
ਤੇ ਇੱਕ ਮਿੰਟ ਸੋਨੀਆ, ਸੋਨੀਆ ਅਹ ਸੋਨੀਆ ਬੇਟੀ ਨੇ ਸਾਹਿਲ ਨਾਲ ਸੀਨ ਕੀਤਾ ਹੈ ਤੇ ਤੁਸੀਂ ਸਾਰੇ ਜਾਣੇ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਾ। ਔਰ ਸੋਨੀਆ, ਜਿਹੜੀ ਸਟੋਰੀ ਬਣਾਈ ਹੈ, ਤੁਹਾਨੂੰ ਕੀ ਲੱਗਾ ਕਿ ਜਿਹੜੇ ਜੈਂਟਸ ਇਹ ਕਰਦੇ ਆ, ਉਹ ਵਾਈਫ ਨੂੰ ਇਹ ਚਾਹੀਦਾ ਹੈ ਕਹਿਣਾ?
ਹੂੰ।
ਹਾਂਜੀ, ਵਾਈਫ ਨੂੰ ਸਮਝਾਉਣਾ ਚਾਹੀਦਾ।
ਕਿਉਂਕਿ ਵਾਈਫ ਦੀ ਸਪੋਰਟ ਦੇ ਨਾਲ ਹੀ ਤੇ
ਮੇਰੇ ਹਿਸਾਬ ਨਾਲ
ਹਾਂ,
ਬੰਦਾ ਕਰਦਾ ਨਾ।
ਵਾਈਫ ਨੂੰ ਇਹ ਗੱਲ ਕਹਿਣਾ ਚਾਹੀਦਾ ਕਿ ਮੈਨੂੰ ਤਾਂ ਤੁਸੀਂ ਦਿੰਦੇ ਹੀ ਰਹਿੰਦੇ ਜੇ, ਤੁਹਾਡੀ ਭੈਣ ਆ, ਉਹਨੂੰ ਦੇਣਾ ਵੀ ਚਾਹੀਦਾ।
ਭੈਣ ਨੂੰ ਵੀ ਦਿਓ, ਮਾਂ ਦਾ ਵੀ ਖਿਆਲ ਕਰੋ। ਹਾਂ।
ਬਿਲਕੁਲ ਬਿਲਕੁਲ
ਕਿਉਂ ਸ- ਕਿਰਨ, ਤੁਸੀਂ ਦੱਸੋ। ਮੈਂ ਕਿਹਾ I think Sonia ਕੋਲ ਵੀ ਉਹ ਚੀਜ਼ ਹੋਵੇ।
ਨਹੀਂ, ਆਪਣੇ ਮੰਮੀ ਦਾ ਵੀ ਖਿਆਲ ਕਰੋ, ਆਪਣੀ ਮਾਂ ਦਾ।
ਬਿਲਕੁਲ। ਬੇਸਿਕਲੀ ਇਹਦੇ ਵਿੱਚ ਇਹ ਹੈ ਕਿ ਜਦੋਂ ਬੰਦਾ ਕੁਝ ਵੀ ਅਹ, ਵਿਆਹਿਆ ਜਾਂਦਾ ਵਾ, ਕੋਈ ਵੀ ਚੀਜ਼ ਕਰਦਾ, ਆਪਣੀ ਕਿ ਵਾਈਫ ਨੂੰ ਜ਼ਰੂਰ
ਹਾਂਜੀ ਹਾਂਜੀ।
ਵਾਈਫ ਦੇ ਨਾਲ।
ਪੁੱਛਦਾ ਵਾ ਕਿ ਹਾਂ, ਮੈਂ ਆਹ ਕਰਨ ਲੱਗਾ, ਮੈਂ ਕਰ ਦੇਵਾਂ?
ਹੂੰ।
ਜੇ ਵਾਈਫ ਕਹਿ ਦੂਗੀ ਲੈ ਹਾਂ ਠੀਕ ਆ, ਬਹੁਤ ਵਧੀਆ ਵਾ ਤੁਸੀਂ, ਤੇ ਬੰਦੇ ਨੇ ਕਰ ਦੇਣਾ।
ਹਾਂ।
ਤੇ ਜੇ ਵਾਈਫ ਨੇ ਕਹਿ ਤਾ ਨਹੀਂ ਨਹੀਂ ਜ਼ਿਆਦਾ ਵਾ, ਥੋੜਾ ਘੱਟ ਦੋ, ਹੱਥ ਘੁੱਟ ਕੇ ਰੱਖਿਆ ਕਰੋ, ਤੇ ਫਿਰ ਇਹ ਗੱਲ ਗਲਤ ਹੈ, ਕਿਉਂਕਿ ਜਨਾਨੀ ਦੇ ਹੱਥ 'ਚ ਵੀ ਬੜਾ ਕੁਝ ਹੁੰਦਾ ਵਾ ਆਪਣੇ ਅਹ, ਕੀ ਕਹਿੰਦੇ ਹਸਬੈਂਡ ਨੂੰ ਸ- ਅਹ, ਕੀ ਕਹਿੰਦੇ
ਹਾਂਜੀ।
ਕਿਵੇਂ ਮੋਲਡ
ਰਾਏ,
ਸਮਝਾਉਣਾ।
ਕਰਨਾ ਨਾ, ਕਿਵੇਂ ਉਹਨੂੰ ਕਹਿਣਾ ਕਿ ਆਹ ਚੀਜ਼ ਸਹੀ ਲੱਗੂਗੀ, ਆਹ ਚੀਜ਼ ਬੁਰੀ ਲੱਗੂਗੀ, ਹਨਾ।
ਹਾਂ, ਤੇ ਆਹ ਚੀਜ਼ ਤੇ ਹਾਂ,
ਤੇ ਜੇ ਉਹ ਚੀਜ਼ ਤੁਹਾਡੇ ਹਿਸਾਬ ਦੇ ਨਾਲ ਕੁਝ ਗਲਤ ਕਰਨ ਦਾ, ਤੁਸੀਂ ਉਹਨੂੰ ਉਸੇ ਟਾਈਮ ਉੱਥੇ ਟੋਕੋ।
ਚਲੋ ਜੀ, ਲੈ ਕੀ ਕਹਿੰਦੇ ਬਹੁਤ ਵੱਡਾ ਹੈ ਨਾ, ਬਾਕੀ ਤੁਸੀਂ ਸਟੋਰੀ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ। Thank you so much, love you all.